ਅਨੰਦਪੁਰ ਸਾਹਿਬ ਤੋਂ ਵਾਪਸ Khanna ਆ ਰਹੀ motorcycle ਸਵਾਰ ਮਹਿਲਾ ਦੇ ਗਲੇ ਵਿੱਚ dupatta ਫਸ ਜਾਣ ਕਾਰਨ ਸੜਕ ਤੇ ਡਿੱਗਣ ਕਰਕੇ ਮੌਤ ਹੋ ਗਈ। ਮ੍ਰਿਤਕਾ ਦੀ ਪਹਿਚਾਣ ਤੁਲਸੀ ਵਾਸੀ ਆਜ਼ਾਦ ਨਗਰ Khanna ਵਜੋਂ ਹੋਈ ਹੈ। ਮ੍ਰਿਤਕਾ ਤੁਲਸੀ ਦੇ ਪਤੀ ਸੰਨੀ ਦਾ ਕਹਿਣਾ ਹੈ ਕਿ ਉਹ ਪੇਸ਼ੇ ਤੋਂ ਬੂਟ ਪਾਲਿਸ਼ ਦਾ ਕੰਮ ਕਰਦਾ ਹੈ। ਉਹ ਆਪਣੀ ਪਤਨੀ ਅਤੇ ਦੋ ਬੱਚਿਆਂ ਨਾਲ motorcycle ਤੇ ਸਵਾਰ ਹੋ ਕੇ ਅਨੰਦਪੁਰ ਸਾਹਿਬ ਤੋਂ ਵਾਪਸ ਆ ਰਿਹਾ ਸੀ, ਜਦ ਇਹ ਹਾਦਸਾ ਵਾਪਰ ਗਿਆ।
घरवाली थी मेरी। हाँ जी। बस बाइक में वो कपड़ा से नहीं फंस गया उसकी dupatta, motorcycle का स्पीड हो गया ज़्यादा, फिर वो एकदम से स्लिप कर गया motorcycle, उनके सिर पर यहाँ पर चोट लगी। रास्ते में तो बोलते आ रहे थे, अब यहाँ पर आते ही अनकॉन्शियस कर दिया उन्होंने। हो गए छः सात साल हो गए। दो बच्चे, एक चार साल का, एक छः साल का। यहीं पे हुई थी Khanna में, यहीं का। गाड़ी वाले मैडम आई थी एक बेचारी, उन्होंने हेल्प की थी हमारी। मैडम आई थी, उन्होंने बेचारी ने हेल्प की थी, उन्होंने वो छोड़ के गए यहाँ पर।
ये सताईस की सत्ताईस अट्ठाईस साल की थी। ये ऐसे हुआ, वो लड़के ये आ रहे थे मेरे को मिलने के लिए। जय आनंदपुर साहब से आ रहे। ये बूट पॉलिश का काम करते हैं। हाँ, दामाद है। उसको हो गए तो मेरे ख्याल छः सात महीने हो गए, काम करने के लिए गए थे, बूट पॉलिश का काम करते हैं। मिलने आ रहे थे। मैं मैं राजस्थान गया था, मैं जब आया था घर पे, फिर डैडी आया, चलो मिल के आ गए। जी अर्जुन का कोटला है उधर।
Khanna ਸਿਵਲ ਹਸਪਤਾਲ ਦੇ ਡਾਕਟਰ ਨਵਦੀਪ ਜੱਸਲ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਦੁਪਹੀਆ ਵਾਹਨ ਦੀ ਸਵਾਰੀ ਕਰਦੇ ਸਮੇਂ ਮਹਿਲਾਵਾਂ ਆਪਣੇ ਦੁਪੱਟੇ ਅਤੇ ਕੱਪੜਿਆਂ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਣ ਤਾਂ ਕਿ ਅਜਿਹੀਆਂ ਘਟਨਾਵਾਂ ਤੋਂ ਬਚਾਅ ਹੋ ਸਕੇ।
ਹਾਂਜੀ ਸਰ, ਇੱਕ ਪੇਸ਼ੈਂਟ ਆਇਆ ਸੀਗਾ ਹੁਣੇ ਥੋੜ੍ਹੀ ਦੇਰ ਪਹਿਲਾਂ, ਉਹਦਾ ਨਾਮ ਹੈ ਤੁਲਸੀ, ਪੱਚੀ ਸਾਲ ਫੀਮੇਲ ਆ, ਵਾਈਫ ਆਫ ਸਨੀ, ਆਪਣੇ ਖੰਨੇ ਦੇ ਹੀ ਆਜ਼ਾਦ ਨਗਰ ਦੇ ਰਹਿਣੇ ਵਾਲੇ ਨੇ। ਤੇ ਸਰ ਉਹ ਨਾ ਆਪਣਾ ਭੜੀ ਵਾਲੀ ਰੋਡ ਤੋਂ ਕੋਟਲਾ ਜਨੇਰ ਤੋਂ ਖੰਨੇ ਵੱਲ ਆ ਰਹੇ ਸੀਗੇ। ਜਦੋਂ ਕੋਟਲਾ ਜਨੇਰ ਦੇ ਕੋਲ ਪਹੁੰਚੇ ਨਾ, ਉਹ ਲੇਡੀ ਦੀ ਜਿਹੜੀ ਚੁੰਨੀ ਹੈ ਉਹ ਪਿੱਛੇ ਟਾਇਰ ਦੇ ਵਿੱਚ ਫਸ ਗਈ, ਜਿਹਦੇ ਕਰਕੇ ਉਹਨਾਂ ਦੇ ਕਾਫੀ ਇੰਜਰੀ ਹੋ ਗਈ ਤੇ ਉਹ ਉਹਦੇ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ।
ਮੌਤ ਦੀ ਮੌਕੇ ਤੇ ਹੋ ਗਈ
ਹਾਂਜੀ ਸਰ, ਉਹ ਸਾਡੇ ਕੋਲ ਜਦੋਂ ਲੈ ਕੇ ਆਏ ਨੇ ਸਰ, ਉਹ ਉਹ ਪੇਸ਼ੈਂਟ ਬ੍ਰੌਟ ਡੈਡ ਸੀਗਾ ਸਰ।
ਕਿੰਨੀ ਤੇਜ਼ ਲੱਗਦੀ?
ਸਰ, ਏਜ ਉਹਨਾਂ ਦੀ ਹੈਗੀ ਪੱਚੀ, ਅਹ ਪੱਚੀ ਸਾਲ ਦੀ ਉਮਰ ਹੈ ਸਰ ਉਹਨਾਂ ਦੀ।
ਪ੍ਰਵਾਸੀ ਲੱਗਦੇ?
ਨਹੀਂ ਸਰ, ਉਹ ਅਹ, ਰਾਜਸਥਾਨੀ ਕਲੋਨੀ ਕਹਿ ਰਹੇ ਨੇ ਵੀ ਆਜ਼ਾਦ ਨਗਰ ਦੇ ਵਿੱਚ ਜਿਹੜੇ ਉਹ ਨੇ ਸਰ ਉਹ, ਤੇ ਬ੍ਰੌਟ ਡੈਡ ਹੈ ਸਰ ਉਹ, ਕੋਈ ਪਲਸ ਨਹੀਂ, ਕੁਛ ਨਹੀਂ ਸੀਗੀ ਸਰ।
ਉਹਨਾਂ ਦੀ ਕਾਰਵਾਈ ਕੀ ਕੀਤੀ ਜਾ ਰਹੀ?
ਸਰ, ਆਪਾਂ ਬਾਡੀ ਜਿਹੜੀ ਉਹ ਸ਼ਿਫਟ ਕਰਤੀ ਹੈ ਪੋਸਟਮਾਰਟਮ ਲਈ ਤੇ ਪੁਲਿਸ ਪੇਪਰ ਲੈ ਕੇ ਆਏਗੀ ਤੇ ਆਪਾਂ ਫਿਰ ਉਸ ਹਿਸਾਬ ਨਾਲ ਅਹ, ਪੁਲਿਸ ਪੋਸਟਮਾਰਟਮ ਕਰਕੇ ਬਾਡੀ ਵਾਰਸਾਂ ਨੂੰ ਹਵਾਲੇ ਕਰ ਦਿੱਤੀ ਜਾਏਗੀ।
ਤੁਹਾਡਾ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਪਿੱਛੇ ਵਾਹਨ ਤੇ ਬਹਿ ਕੇ ਫੀਮੇਲ ਜਾਂਦੀ ਹੈਗੀਆਂ, ਕਦੇ ਬੈਠੀਆਂ, ਉਹਨਾਂ ਦਾ ਕੀ ਮੈਸੇਜ?
ਸਰ, ਇਹ ਹੈ, ਦੇਖੋ ਜਿਵੇਂ ਅੱਜ ਹੋਇਆ, ਉਹ ਫੀਮੇਲ ਜਾ ਰਹੇ ਸੀਗੇ, ਪਿੱਛੇ ਬੈਠੇ ਕੁੜੀ ਜਾ ਰਹੀ ਸੀਗੀ, ਉਹਨੇ ਚੁੰਨੀ ਉਹਦੀ ਸਮਹਾਉ ਹਵਾ ਨਾਲ ਉੱਡ ਕੇ ਪਿੱਛੇ ਨੂੰ ਚਲੇ ਗਈ, ਟਾਇਰ ਦੇ ਵਿੱਚ ਫਸ ਗਈ ਹੋਣੀ ਆ ਤੇ ਉਹਦੇ ਕਰਕੇ ਉਹ ਟਾਇਰ ਦੇ ਨਾਲ ਉਹਦਾ ਖਿੱਚਿਆ ਗਿਆ ਗਲਾ ਤੇ ਉਹਦਾ ਐਕਸੀਡੈਂਟ ਹੋ ਗਿਆ ਤੇ ਸੱਟ ਲੱਗ ਗਈ ਆ। ਤੇ ਦੇਖੋ, ਇੱਦਾਂ ਹੀ ਚਾਹੀਦਾ, ਜਿਹੜੇ ਵੀ ਟੂ ਵੀਲਰਸ ਤੇ ਫੀਮੇਲ ਜਾਂ ਪਿੱਛੇ ਕੋਈ ਵੀ ਮੇਲ ਬੈਠ ਕੇ ਜਾਂਦੇ ਨੇ, ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਵੀ ਮੇਰਾ ਕੋਈ ਕੱਪੜਾ ਕੋਈ ਪਿੱਛੇ ਲਮਕ ਤਾਂ ਨਹੀਂ ਰਿਹਾ ਹੈਗਾ, ਪਿੱਛੇ ਨੂੰ ਤਾਂ ਨਹੀਂ ਜਾ ਰਿਹਾ ਹੈਗਾ, ਕੋਈ ਪੱਲਾ ਹੋਵੇ ਉਹਦਾ, ਆਪਣੀ ਕਮੀਜ਼ ਦਾ, ਚੁੰਨੀ ਹੋਵੇ, ਕੋਈ ਵੀ ਹੈ, ਉਹ ਧਿਆਨ ਰੱਖਣਾ ਚਾਹੀਦਾ ਵੀ ਬੈਠਣ ਲੱਗੇ ਵੀ ਚਲਾਉਣ ਲੱਗੇ ਵੀ ਮੇਰਾ ਕੋਈ ਕੱਪੜਾ ਵਿੱਚ ਤਾਂ ਨਹੀਂ ਫਸ ਜਾਏਗਾ। ਜੇ ਫਸ ਜਾਏਗਾ ਤਾਂ ਉਹਨੂੰ ਥੋੜ੍ਹਾ ਜਿਹਾ ਨਾ ਸੈੱਟ ਕਰਕੇ ਹੀ ਬੈਠਣਾ ਚਾਹੀਦਾ ਤਾਂ ਕਿ ਕੋਈ ਕੱਲ੍ਹ ਨੂੰ ਆਪਣੀ ਕੋਈ ਅਣਸੁਖਾਵੀਂ ਘਟਨਾ ਨਾ ਹੋ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।